ਇੰਡੀਆ ਦੇ ਗ੍ਰਹਿ ਮੰਤਰੀ ਕਨਸੋਆਂ ਆ ਰਹੀਆਂ ਕਿ ਮੋਗੇ 'ਚ ਕੋਈ ਰੈਲੀ ਕਰਨ ਆ ਰਹੇ ਮਾਰਚ ਮਹੀਨੇ ਦੇ ਵਿੱਚ, ਤੇ ਕੋਈ ਹੈ ਕੋਈ ਬੰਦੀ ਸਿੰਘਾਂ ਦੀ ਗੱਲ ਚੱਲੀ ਹੈ ਕਿ ਸ਼ਾਇਦ ਉਹਦੇ ਵਿੱਚ ਅਨਾਉਂਸਮੈਂਟ ਹੋ ਸਕਦੀ ਹੈ, ਜਾਂ ਬੰਦੀ ਸਿੰਘਾਂ ਬਾਰੇ ਕੀ ਆਪਣੇ ਵਿਚਾਰ ਕੀ ਹੈ ਜੀ?
ਇਹ ਦੇਖੋ, ਇਹ ਤੇ ਅਜੇ ਦੂਰ ਆ, ਹੌਲੀ ਹੌਲੀ ਉਹ ਆਪ ਹੀ ਦੱਸਣਗੇ, ਬੀਜੇਪੀ ਵਾਲਿਆਂ ਨੇ ਦੱਸਣਾ ਸ਼ੁਰੂ ਕਰ ਦੇਣਾ। ਪਰ ਇਲੈਕਸ਼ਨ ਨੇੜੇ ਆ ਰਹੀ ਆ, ਕੁਦਰਤੀ ਆ, ਉਹ ਸਾਰੇ ਆਪੋ ਆਪਣਾ ਡਫਲੀ ਤੇ ਵਜਾਉਣਗੇ ਹੁਣ।
ਜੀ।
ਤੁਸੀਂ ਜਿਹੜੀ ਗੱਲ ਕਹਿੰਦੇ ਕਿ ਬੰਦੀ ਸਿੰਘਾਂ ਵਾਲਾ, ਉਹ ਬਹੁਤ ਵਾਰੀ ਗੱਲ ਹੋ ਚੁੱਕੀ ਹੈ।
ਜੀ।
ਉਹ ਉਹਨਾਂ ਲਈ ਦਿੱਕਤ ਕੀ ਹੈਗੀ ਜੇ ਉਹ ਇਸ ਤਰੀਕੇ ਨਾਲ ਬਿਨਾਂ ਰਾਜੋਆਣਾ ਜਾਂ ਹੋਰ ਜਿਨ੍ਹਾਂ ਨੇ ਅਪੀਲ ਵੀ ਨਹੀਂ ਕੀਤੀ ਹੋਈ ਨਾ, ਅਪੀਲ ਤੇ ਐਸਜੀਪੀਸੀ ਨੇ ਕੀਤੀ ਹੈ।
ਜੀ। ਜੀ ਜੀ।
ਉਹ ਜਿੱਦ ਕਰ ਰਿਹਾ ਕਿ ਜਿਹੜਾ ਬੰਦਾ ਦੋਸ਼ੀ ਹੈ, ਜਿਹਨੂੰ ਸਜ਼ਾ ਮਿਲੀ ਆ, ਉਹ ਜੇ ਸਾਨੂੰ ਅਪੀਲ ਵੀ ਨਹੀਂ ਕਰਦਾ ਤੇ ਅਸੀਂ ਉਹਨੂੰ ਮਾਫ ਕਿਵੇਂ ਕਰ ਦਈਏ?
ਜੀ।
ਠੀਕ ਹੈ, ਇਹ ਕਹਿੰਦੇ ਆ ਕਿ ਵੀ ਅਸੀਂ ਅਪੀਲ ਨਹੀਂ ਕਰਨੀ ਹੈਗੀ, ਤੁਸੀਂ ਜੋ ਫਾਂਸੀ ਦੇਣੀ ਹੈ ਦੇ ਦਿਓ।
ਜੀ।
ਇੱਕ ਤੇ ਉਹਨਾਂ ਦੇ ਪਾਰਟਿਕੂਲਰ ਕੇਸ ਦੀ, ਬਾਕੀ ਹੋਰ ਵੀ ਹੈਗੇ ਆ, ਉਹ ਨਜਾਇਜ਼ ਰੱਖੇ ਹੋਏ ਆ, ਉਹ ਜਿਹੜੇ ਛੱਡਣੇ ਚਾਹੀਦੇ ਆ। ਹੁਣ ਇਹ ਬੀਜੇਪੀ ਵੀ ਤੇ ਆਪਣਾ ਕਮਿਊਨਲ ਏਜੰਡਾ ਕਰਦੀ ਹੈ ਨਾ ਕਿ ਜਿਹੜਾ ਹਿੰਦੂ ਆ ਪੰਜਾਬ ਦਾ, ਉਹਨੂੰ ਖੁਸ਼ ਕਰਨ ਵੀ ਦੇਖੋ ਇਹਨਾਂ ਨੇ ਉਦੋਂ ਇੰਨਾ ਐਂ ਕੀਤਾ, ਐਂ ਕੀਤਾ ਖਾੜਕੂਆਂ ਨੇ, ਹੁਣ ਅਸੀਂ ਦੇਖ ਲਓ ਅਸੀਂ ਛੱਡਣੇ ਹੀ ਨਹੀਂ ਹੈ, ਜੋ ਮਰਜ਼ੀ ਕਰ ਲੈਣੇ।
ਜੀ।
ਇਹ ਉਹਨਾਂ ਨੂੰ ਅਪੀਜ਼ ਕਰਨ ਲਈ ਉਸ ਕਿਸਮ ਦਾ। ਹਾਲਾਂਕਿ ਪੰਜਾਬ ਦੇ ਅੰਦਰ ਹਿੰਦੂ ਸਿੱਖ ਦਾ ਮਾਮਲਾ ਇਹੋ ਜਿਹਾ ਨਹੀਂ ਹੈ ਲੋਕ ਸ਼ਾਂਤੀ ਚਾਹੁੰਦੇ ਆ, ਲੋਕ ਕੰਮ ਚਾਹੁੰਦੇ, ਪਰ ਰਾਜਨੀਤਿਕ ਲੋਕ ਉਹਨਾਂ ਨੂੰ ਸ਼ਾਂਤੀ ਨਾਲ ਜੀਣ ਦੇਣਾ ਚਾਹੁੰਦੇ ਨਹੀਂ।
ਜੀ।
ਆਪਸ ਵਿੱਚ ਨਫ਼ਰਤ, ਆਪਸ ਵਿੱਚ ਵਿਤਕਰੇ, ਉਹੋ ਜਿਹਾ ਭੜਕਾ ਕੇ ਵੋਟਾਂ ਲੈਣੀਆਂ ਨਾ, ਉਹ ਉਸ ਕਿਸਮ ਦਾ ਉਹਨਾਂ ਨੂੰ ਇਨਸਿਕਿਉਰ ਕਰਕੇ ਉਸ ਕਿਸ ਪਾਸੇ ਨੂੰ ਚੱਲੇ ਰਹਿੰਦੇ ਆ। ਔਰ ਕੀ ਅਨਾਉਂਸ ਕਰਦਾ ਕੀ ਨਹੀਂ, ਉਹਨਾਂ ਲਈ ਇੰਨਾ ਸੌਖਾ ਤਾਂ ਨਹੀਂ ਹੈਗਾ। ਪਰ ਇਹ ਜ਼ਰੂਰ ਹੈ ਕਿ ਕੀ ਇੱਕ ਜਦੋਂ ਵੱਡਾ ਲੀਡਰ ਇੱਕ ਛੋਟੀ ਸਟੇਟ ਸਾਡੇ, ਮਤਲਬ ਆਪਾਂ ਤੇ ਤਿੰਨ ਕਰੋੜ ਹੀ ਆ ਸਾਰੇ, ਵੀ ਯੂਪੀ ਤੇ ਵੀਹ ਕਰੋੜ ਆ, ਜੇ ਕੋਈ ਉੱਥੇ ਜਾਂਦਾ ਤੇ ਕੋਈ ਏਡੀ ਗੱਲ ਦਾ ਨਹੀਂ ਪਤਾ ਲੱਗਦਾ, ਤੇ ਤਿੰਨ ਕਰੋੜ ਬਾਰਡਰ ਦੀ ਸਟੇਟ 'ਚ ਕੋਈ ਆਉਂਦਾ, ਹਾਲਾਂਕਿ ਸਭ ਤੋਂ ਚਰਚਿਤ ਰਹਿੰਦੀ ਹੈ ਉਹ, ਇੱਕ ਚਰਚਾ ਤੇ ਛਿੜੂਗੀ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਹੌਲੀ ਹੌਲੀ ਬੀਜੇਪੀ ਵਾਲੇ ਕੀ ਪਟਾਰੀ 'ਚੋਂ ਸੱਪ ਕੱਢਦੇ ਆ, ਪਰ ਉਹਨਾਂ ਦਾ ਨਿਸ਼ਾਨਾ ਇੱਕੋ ਹੀ ਹੈ, ਇਹ ਗੱਲ ਸਾਫ਼ ਆ। ਦੋ ਹਜ਼ਾਰ ਸਤਾਈ ਉਹਨਾਂ ਦਾ ਵੀ ਨਿਸ਼ਾਨਾ, ਜਿਵੇਂ ਭਗਵੰਤ ਮਾਨ ਹੁਣੀ ਸਵਰੂਪਾਂ ਦਾ ਮੁੱਦਾ ਲੈ ਕੇ ਉਹਦੇ ਚੋਂ ਲਾਹਾ ਲੈਣਾ ਚਾਹੁੰਦੇ।